ਚਾਹੇ ਕਿਸਾਨੀ ਦੀਆਂ, ਚਾਹੇ ਜਵਾਨੀ ਦੀਆਂ, ਚਾਹੇ ਧਰਮ ਦੀਆਂ, ਜਿੱਥੇ ਵੀ ਕਿਤੇ ਕੰਮ ਦੀ। ਸੋ ਇਸ ਕਰਕੇ ਮੰਡੀਆਂ ਦੀ ਗੱਲ ਕਰ ਲਓ, ਕਿਹੜਾ ਕੰਮ ਹੈ ਜਿਹੜਾ ਅਕਾਲੀ ਦਲ ਨੇ ਨਹੀਂ ਕੀਤਾ? ਸ਼ਹੀਦਾਂ ਦੀਆਂ ਯਾਦਗਾਰਾਂ ਦੀ ਗੱਲ ਕਰ ਲਓ। ਸੋ ਪਰ ਇਹ ਹੈ ਕਿ ਝੂਠ ਨਹੀਂ ਫੇਰਿਆ, ਗਲਤ ਵਾਅਦਾ ਨਹੀਂ ਕੀਤਾ, ਝੂਠਾ ਵਾਅਦਾ ਨਹੀਂ ਕੀਤਾ। ਬਸ ਨੌਜਵਾਨ ਸਾਥੀ ਬੈਠੇ ਨੇ, ਸਾਰਿਆਂ ਦੇ ਚਰਨਾਂ 'ਚ ਇਹ ਬੇਨਤੀ ਹੈ ਕਿ ਤੁਹਾਡੀ ਆਪਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਤੁਸੀਂ ਬਣਾਈ ਹੋਈ ਪਾਰਟੀ ਹੈ, ਤੁਹਾਡੀਆਂ ਕੁਰਬਾਨੀਆਂ ਨਾਲ ਬਣੀ ਹੋਈ ਪਾਰਟੀ ਹੈ। ਇੱਥੇ ਬਹੁਤ ਸਾਰੇ ਅੰਦਰ ਰਹਿ ਕੇ, ਬਾਹਰ ਜਾ ਕੇ ਪਾਰਟੀ ਦੇ ਖਿਲਾਫਤ ਕਰਦੇ ਨੇ, ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਅਕਾਲੀ ਦਲ ਵੱਡਾ ਹੈ, ਮੇਰੇ ਵਰਗੇ 50 ਇੱਥੋਂ ਆ ਕੇ ਤੁਰ ਗਏ, ਮੇਰੇ ਤੋਂ ਬਾਅਦ ਵੀ 50 ਨੇ ਆਉਣਾ, ਪਰ ਅਕਾਲੀ ਦਲ ਇੱਥੇ ਹੀ ਰਹਿਣਾ ਹੈ, ਤੁਹਾਡਾ ਹੀ ਰਹਿਣਾ ਹੈ, ਤੁਹਾਡੇ 'ਚ ਹੀ ਰਹਿਣਾ ਹੈ। ਸੋ ਕਿ ਤੁਸੀਂ ਅਕਾਲੀ ਦਲ ਨੂੰ ਤਕੜਾ ਕਰੋਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਸਾਰਿਆਂ ਨੇ ਆਹ 2-3 ਦਿਨ ਰਹਿ ਗਏ ਨੇ, ਉਹਦੇ 'ਚ ਤਕੜੇ ਹੋ ਕੇ ਪੂਰੀ ਏਕੇ ਦੇ ਨਾਲ ਕੱਲੀ ਕੱਲੀ ਵੋਟ ਤੇ ਪਹਿਰਾ ਦੇਣਾ ਹੈ, ਤਾਂ ਕਿ ਅਸੀਂ ਆਪਣੇ ਇਲਾਕੇ ਦੇ ਵਿੱਚੋਂ, ਆਪਣੇ ਨਗਰ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਵਧਾ। ਸਰਦਾਰ ਸੁਖਦੇਵ ਸਿੰਘ ਜੀ ਮਾਨ, ਜਥੇਦਾਰ ਧੀਰਜ ਸਿੰਘ ਜੀ, ਮਾਸਟਰ ਗਿਆਨ ਸਿੰਘ ਜੀ, ਸਰਦਾਰ ਮਿਸਰਾ ਸਿੰਘ ਜੀ, ਸਾਰੇ ਇਸ ਇਲਾਕੇ ਦੀਆਂ ਪ੍ਰਮੁੱਖ ਸੰਗਤਾਂ ਇੱਥੇ ਬੈਠੀਆਂ ਹਨ। ਮਹਿਲਿਆਂ ਦਾ ਸਾਰਾ ਲਾਣਾ ਬੈਠਾ ਹੈ। ਸੋ ਭਰਾਵੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਇੰਨੀ ਤਪਦੀ ਗਰਮੀ ਦੇ ਵਿੱਚ ਵੀ ਲੰਮਾ ਸਮਾਂ ਇੰਤਜ਼ਾਰ ਕੀਤਾ। ਮੈਂ ਹੁਣ ਨਿਮਰਤਾ ਸਹਿਤ ਬੇਨਤੀ ਕਰਾਂਗਾ।
ਪੰਜਾਬ ਨੂੰ ਕਿਵੇਂ ਗੁੰਮਰਾਹ ਕਰਕੇ, ਸਾਡੇ ਜਜ਼ਬਾਤਾਂ ਨਾਲ ਖੇਡ ਕੇ ਰਾਜ ਸੱਤਾ ਹਾਸਲ ਕਰਨ ਲਈ ਸਾਡੇ ਰਾਜਸੀ ਆਗੂ ਤਤਪਰ ਨੇ। ਪੰਜਾਬ ਦੇ ਦੁੱਖਾਂ ਔਰ ਦਰਦਾਂ ਦਾ ਕਿਸੇ ਨੂੰ ਫਿਕਰ ਨਹੀਂ, ਸਿਰਫ ਕਿਵੇਂ ਗੁੰਮਰਾਹ ਔਰ ਝੂਠ ਬੋਲ ਕੇ ਰਾਜ ਸੱਤਾ ਹਾਸਲ ਕਰਨੀ ਹੈ। ਸਾਰਾ ਪੰਜਾਬ ਦਾ ਜ਼ੋਰ ਹੈ ਜਿਹੜਾ ਰਾਜਸੀ ਲੋਕਾਂ ਦਾ ਇਸ ਕੰਮ ਤੇ ਲੱਗਿਆ ਹੋਇਆ। ਇਹ ਪੰਜਾਬ ਲਈ ਸੁਖਦਾਈ ਵੀ ਹੈ, ਚਿੰਤਾਜਨਕ ਵੀ ਹੈ ਔਰ ਹਕੀਕਤ ਵੀ ਹੈ। ਤੁਹਾਨੂੰ ਬੇਨਤੀ ਕਰਦੇ ਹਾਂ ਕਿ ਵੀਰੋ, ਪੰਜਾਬ ਦੇ ਅੱਜ ਜਿਹੜੇ ਰਾਜਸੀ ਹਾਲਾਤ ਨੇ, ਇੱਥੇ ਜੋ ਵੀ ਕੋਈ ਲੀਡਰ ਆਉਂਦਾ, ਜਿੰਨਾ ਵੀ ਝੂਠ ਬੋਲਦਾ, ਉਨੀ ਹੀ ਵੱਧ ਵੋਟਾਂ ਪੈ ਰਹੀਆਂ ਨੇ। ਇਹ ਸਾਡੀ ਅੱਜ ਦੀ ਤਰਾਸਦੀ ਹੈ। ਅਸੀਂ ਇੱਕ ਤਜਰਬਾ ਕਰਦੇ ਹਾਂ, ਉਹ ਫੇਲ ਹੁੰਦਾ ਔਰ ਪੰਜਾਬ ਦੇ ਮਸਲਿਆਂ ਦਾ, ਪੰਜਾਬ ਦੇ ਦੁੱਖਾਂ ਔਰ ਦਰਦਾਂ ਦੀ ਜਿਹੜੀ ਕਹਾਣੀ ਹੈ, ਉਹਦਾ ਕੋਈ ਹੱਲ ਨਹੀਂ ਹੋ ਰਿਹਾ।
ਦੇਖੋ, ਹੁੰਗਾਰਾ ਤਾਂ ਬਹੁਤ ਵਧੀਆ ਹੈ, ਬਹੁਤ ਵੱਡਾ ਸਹਿਯੋਗ ਲੋਕਾਂ ਵੱਲੋਂ ਮਿਲ ਰਿਹਾ ਹੈ। ਉਹਦੇ ਕਾਰਨ ਨੇ ਕਿ ਪੰਜਾਬ ਦੀ ਜਨਤਾ ਅੱਜ ਮਹਿਸੂਸ ਕਰਨ ਲੱਗੀ ਹੈ ਕਿ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਕੋਈ ਚਾਰਾ ਨਹੀਂ। ਪੰਜਾਬ ਦੇ ਹੱਕਾਂ ਦੀ ਲੜਾਈ, ਪੰਥਕ ਮਸਲਿਆਂ ਦਾ ਹੱਲ ਕਰਨ ਲਈ ਲੋਕ ਇਹ ਮਹਿਸੂਸ ਕਰਦੇ ਨੇ ਕਿ ਕੋਈ ਵੀ ਪਾਰਟੀ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਨਹੀਂ ਕਰ ਰਹੀ। ਝੂਠੀਆਂ ਗਰੰਟੀਆਂ, ਕੂੜ ਪ੍ਰਚਾਰ ਤੋਂ ਲੋਕ ਅੱਕੇ ਪਏ ਨੇ, ਰੋਜ਼ ਇਹਨਾਂ ਦੇ ਗੱਪ ਸੁਣ ਸੁਣ ਕੇ ਅੱਕੇ ਪਏ ਨੇ ਔਰ ਲੋਕ ਇਹ ਚਾਹੁੰਦੇ ਨੇ ਕਿ ਇੱਕ ਪਾਰਟੀ ਜਿਹਨੇ ਕਹਿਣੀ ਔਰ ਕਰਨੀ ਦੀ ਪੂਰੀ ਰਹੀ ਹੈ, ਜਿਹਨੇ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕੀਤੀ ਹੈ, ਉਹ ਇਕੱਲਾ ਸ਼੍ਰੋਮਣੀ ਅਕਾਲੀ ਦਲ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਦੁਬਾਰਾ ਲੈ ਕੇ ਆਉਣਗੇ।
ਦੇਖੋ, ਮੈਂ ਤਾਂ ਉਹਨਾਂ ਨੂੰ ਇਸ ਬਾਰੇ ਤਾਂ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਮੁੱਖ ਮੰਤਰੀ ਨੇ ਉਹ। ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਮੁੱਖ ਮੰਤਰੀ ਦੇ ਅਹੁਦੇ ਦੀ ਬੜੀ ਉੱਚੀ ਤੇ ਸੁੱਚੀ ਮਰਿਆਦਾ ਹੁੰਦੀ ਹੈ, ਰੁਤਬਾ ਬਹੁਤ ਵੱਡਾ ਹੁੰਦਾ। ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਉਹ ਕੋਈ ਕਮੇਡੀ ਸ਼ੋਅ ਨਹੀਂ ਕਰ ਰਹੇ, ਉਹ ਮੁੱਖ ਮੰਤਰੀ ਨੇ ਪੰਜਾਬ ਦੇ। ਉਹਨਾਂ ਨੂੰ ਉਸ ਮਰਿਆਦਾ 'ਚ ਰਹਿ ਕੇ ਆਪਦੀ ਭਾਸ਼ਾ ਦੀ ਵਰਤੋਂ ਕਰਨੀ ਚਾਹੀਦੀ ਹੈ। ਦੇਖੋ, ਯਾਦ ਲੋਕ ਇਸ ਕਰਕੇ ਕਰਦੇ ਨੇ ਕਿ ਪਿੰਡਾਂ ਦਾ ਜਿਹੜਾ ਵਿਕਾਸ ਹੋਇਆ, ਸ਼ਹਿਰਾਂ ਦਾ ਹੋਇਆ, ਉਹ ਸਾਰਾ ਅਕਾਲੀ ਦਲ ਦੇ ਨਾਮ ਬੋਲਦਾ। ਦੂਜੀ ਗੱਲ ਇਹ ਹੈ, ਅਕਾਲੀ ਦਲ ਨੇ ਕੋਈ ਝੂਠਾ ਵਾਅਦਾ ਨਹੀਂ ਕੀਤਾ ਪੰਜਾਬ ਨਾਲ, ਜੋ ਕਿਹਾ ਉਹ ਕਰਕੇ ਦਿਖਾਇਆ। ਕੋਈ ਚੱਜ ਦੀਆਂ ਭਲਾਈ ਸਕੀਮਾਂ ਚਲਾਈਆਂ, ਉਹ ਚਲਾਈਆਂ। ਇਹਨਾਂ ਵਾਂਗੂ ਗਰੰਟੀਆਂ ਤੇ ਗਰੰਟੀਆਂ, ਝੂਠ ਦੀਆਂ ਗਰੰਟੀਆਂ ਨਹੀਂ ਦਿੱਤੀਆਂ। ਇਸ ਕਰਕੇ ਲੋਕ ਸਮਝਣ ਲੱਗੇ ਨੇ ਵੀ ਜੇ ਕੁਝ ਕਹਿਣੀ ਔਰ ਕਰਨੀ ਤੇ ਕੋਈ ਪਾਰਟੀ ਕੰਮ ਕਰ ਰਹੀ ਹੈ ਤਾਂ ਉਹ ਇਕੱਲਾ ਅਕਾਲੀ ਦਲ ਹੈ। ਇਸੇ ਕਰਕੇ ਲੋਕ ਦੁਬਾਰਾ ਵਾਪਸ ਮੁੜ ਰਹੇ ਨੇ।
ਲੋਕ ਮੁੱਦਿਆਂ ਦੀ ਨਹੀਂ, ਸਿਰਫ ਗਰੰਟੀਆਂ ਦੀਆਂ ਗੱਲਾਂ ਕਰ ਰਹੇ ਨੇ। ਮੁੱਦਿਆਂ ਦੀ ਰਾਜਨੀਤੀ ਬਹੁਤ ਪਰਾਂ ਜਾ ਚੁੱਕੀ ਹੈ। ਤੁਸੀਂ ਕਿਵੇਂ ਦੇਖਦੇ?
ਨਹੀਂ, ਮੁੱਦੇ ਪੰਜਾਬ ਦੇ ਤਾਂ ਬਹੁਤ ਮਸਲੇ ਨੇ ਲੋਕਾਂ ਦੇ। ਦੇਖੋ, ਆਰਥਿਕ ਮਸਲੇ ਵੀ ਨੇ ਲੋਕਾਂ ਦੇ, ਸਮਾਜਿਕ ਮਸਲੇ ਵੀ ਨੇ ਲੋਕਾਂ ਦੇ, ਰੁਜ਼ਗਾਰ ਦੇ ਮਸਲੇ ਵੀ ਨੇ ਲੋਕਾਂ ਦੇ, ਪੰਜਾਬ ਦੇ ਮਸਲੇ ਵੀ ਨੇ। ਸੋ ਹਰ ਮੁੱਦੇ ਤੇ ਅਕਾਲੀ ਦਲ ਤਾਂ ਆਪਦਾ ਸਟੈਂਡ ਲਈ ਸਪਸ਼ਟ ਰੂਪ ਵਿੱਚ ਖੜਾ ਹੈ। ਜੇ ਪੰਥਕ ਮੁੱਦੇ ਸੀ, ਪੰਜਾਬ ਦੇ ਮੁੱਦੇ ਸੀ, ਤਾਂ ਹੀ ਅਸੀਂ ਸਮਝੌਤਾ ਤੋੜਿਆ। ਕਿਸਾਨਾਂ ਦੇ ਮੁੱਦੇ ਸੀ, ਮਜ਼ਦੂਰਾਂ ਮੁੱਦੇ ਸੀ, ਤਾਂ ਹੀ ਬੀਜੇਪੀ ਨਾਲ ਵੱਖ ਹੋਏ ਆ। ਅਸੀਂ ਤਾਂ ਹਮੇਸ਼ਾ ਮੁੱਦਿਆਂ ਦੀ ਰਾਜਨੀਤੀ ਕੀਤੀ ਹੈ ਔਰ ਅੱਜ ਵੀ ਮੁੱਦਿਆਂ ਦੀ ਰਾਜਨੀਤੀ ਕਰ ਰਹੇ ਹਾਂ।